ਇੱਥੇ ਆ ਜਾ ਪੁੱਤ ਓਏ, ਅੱਗੇ ਆ ਜਾ, ਇੱਥੇ ਰੁਕ ਜਾ। ਕਿਹੜਾ ਪਿੰਡ ਆ ਸੋਹਣਿਆ?
ਕੈਲੇ ਪਿੰਡ।
ਕੈਲੇ। ਇਹ ਕਿੱਥੇ ਜੇ ਆ?
ਇਹ ਹਲਵਾਰੇ ਕੋਲੇ।
ਹਲਵਾਰਾ। ਇਹ ਕਿੱਥੇ ਜੇ ਆ?
ਆ ਮੁੱਲਾਂਪੁਰ ਕਨੀ ਪੈ ਜਾਂਦਾ।
ਫਲੋਰ ਹਲਵਾਰਾ।
ਹਲਵਾਰਾ ਜਿੱਥੇ ਜਹਾਜ਼ ਅੱਡਾ, ਉੱਤਰ ਜਹਾਜ਼ ਏਅਰਪੋਰਟ ਅੱਡੇ।
ਹਾਂ, ਪਹਿਲੀ ਵਾਰੀ ਆਇਆ?
ਉੱਥੇ।
ਕਿਸੇ ਨੇ ਕੋਈ ਸੀਆਈਡੀ ਲਈ ਤੇਰੇ ਕੋਲੋਂ ਹੈ?
ਨਹੀਂ।
ਕੋਈ ਗੱਲਬਾਤ ਤਾਂ ਨਹੀਂ ਪੁੱਛੀ? ਦੱਸ ਕਿਹਨੇ ਪਾਈ ਹੈ?
ਮਾੜਾ ਮੋਬਾਈਲ ਦੇਖਣਗੇ।
YouTube ਤੇ ਵੇਖ ਕੇ ਆਏ ਹੋ, ਠੀਕ ਹੈ। ਪੁੱਛਣਾ ਘਰ ਦੀ ਖਾਤਰ ਬਾਬਾ, ਘਰ 'ਚ ਕੀ ਨੁਕਸ ਬਣ ਗਿਆ, ਕੀ ਕੁੰਡੀ ਬਣ ਗਈ? ਕਿਸੇ ਨੇ ਕੁਛ ਕਰਤਾ ਤਾਂ ਪਤਾ ਲੱਗੇ, ਕੀ ਰੱਬੀ ਰੋਗ ਬਣ ਗਿਆ ਤਾਂ ਪਤਾ ਲੱਗੇ, ਜਾਂ ਕਿ ਦੇਵਤਾ ਰੁੱਸ ਗਿਆ ਤਾਂ ਪਤਾ ਲੱਗੇ। ਇਹ ਹੀ ਹੈ। ਪਾ ਮੁੰਡਾ ਕਿਹੜਾ ਹੋਵੇ।
ਹੋ ਦਰ ਤੇਰੇ ਤੇ ਆਵਾਂ ਜਾਵਾਂ, ਪੈਰ ਜੁੱਤੀ ਨਾ ਪਾਵਾਂ ਵੇ। ਦਰ ਤੇਰੇ ਤੇ ਆਵਾਂ, ਪੈਰ ਜੁੱਤੀ ਨਾ ਪਾਵਾਂ। ਹੋ ਦਰ ਤੇਰੇ ਤੇ ਆਵਾਂ ਜਾਵਾਂ, ਦਰ ਤੇਰੇ ਤੇ ਆਵਾਂ ਜਾਵਾਂ, ਪੈਰ ਜੁੱਤੀ ਨਾ ਪਾਵਾਂ।
ਬੋਲੋ ਬਾਬਾ ਤੇਰਾ ਸੱਚੇ ਦਰਬਾਰ ਕੀ ਜੇ। ਛੋਟੇ ਭਾਈ, ਆਪਾਂ ਨਹੀਂ ਗਏ ਤੇਰੇ ਘਰੇ, ਆਪਾਂ ਮਿਲੇ ਅੱਜ ਪਹਿਲੀ ਵਾਰ, ਠੀਕ ਹੈ। ਇਹ ਵੇਖਣਾ ਬਾਬਾ ਕੀ ਨੁਕਸ ਬਣ ਗਿਆ, ਕੀ ਕੁੰਡੀ ਬਣ ਗਈ। ਕਿਸੇ ਨੇ ਕੁਛ ਕਰਤਾ ਤਾਂ ਪਤਾ ਲੱਗੇ, ਕਿ ਰੱਬੀ ਰੋਗ ਬਣ ਗਿਆ ਤਾਂ ਪਤਾ ਲੱਗੇ, ਜਾਂ ਕਿ ਦੇਵਤਾ ਰੁੱਸ ਗਿਆ ਤਾਂ ਪਤਾ ਲੱਗੇ। ਇਹ ਹੀ ਹੈ। ਮੈਨੂੰ ਇੱਕ ਗੱਲ ਦੱਸੀ ਛੋਟੇ ਭਾਈ, ਜਦ ਤੇਰਾ ਪਿੰਡ ਪੈਂਦਾ ਸੜਕ ਤੋਂ ਉਤਰ ਕੇ ਪੈਂਦਾ ਹੈ? ਸੜਕ ਤੋਂ ਸਾਈਡ ਤੇ ਆ, ਲਿੰਕ ਰੋਡ ਜਾਂਦਾ ਇਹ ਹੈ। ਬੜਾ ਮੁੰਡਾ ਓਏ,
ਉਹ ਠੀਕ ਆ, ਨਾ ਬਣਾ ਕੁੜੀਏ, ਨਾ ਬਣਾ।
ਪੈਰ ਵੀ ਪੈਰ ਪੈਰ ਵੀ ਪੈਰ ਪੈਰ
ਜੇ ਤੇਰੇ ਪਿੰਡ 'ਚ ਵੜਦੇ ਦੋ ਸੜਕਾਂ ਬਣ ਜਾਂਦੀਆਂ ਹੈ। ਆਪਾਂ ਐਸਾ ਹੱਥ ਨੂੰ ਮੋੜਾਂਗੇ ਇੱਧਰ ਨੂੰ,
ਚੌਂਕ ਜਿਹਾ ਪੈ ਗਈ ਚੱਲ।
ਦੋ ਸੜਕਾਂ ਬਣ ਗਈਆਂ ਉੱਥੋਂ, ਆਪਾਂ ਚੌਂਕ ਤੋਂ ਇੱਧਰ ਨੂੰ ਜਾਵਾਂਗੇ।
ਖੱਬੇ ਹੱਥ।
ਹੈ ਮੇਰਾ ਕਿਹੜਾ?
ਖੱਬਾ ਹੀ ਹੈ।
ਫਿਰ ਮੈਂ ਕੀ ਆਖਿਆ ਹੈ? ਖੱਬੇ ਹੱਥ ਨੂੰ ਮੁੜਾਂਗੇ, ਅੱਗੇ ਜਾ ਕੇ ਇੱਕ ਮੋੜ ਜਿਹਾ ਬਣ ਜਾਂਦਾ ਆ, ਮੋੜ ਮੁੰਡਿਆ ਅੰਦਰ ਨੂੰ ਓਏ।
ਓ ਤੇਰੇ ਗੱਲਾਂ ਦੀਆਂ ਤੇ ਤੇਰਾ ਦੀਵਾ
ਅੱਗੇ ਜਾ ਕੇ ਗਲੀ ਵੜਦੀ ਹੈ। ਹੈ ਆ ਜਿਹੜਾ ਸਟਾਰ ਫਾਰਮ ਹੁੰਦਾ ਬਿਜਲੀ ਵਾਲਾ, ਇਹ ਬਾਰ-ਬਾਰ ਹੈ।
ਇਹ ਬਾਹਰ ਆਈ।
ਹੈ ਗਲੀ ਦੇ ਉੱਤੇ ਆ ਗਿਆ, ਆਪਾਂ ਗਲੀ ਦੇ ਵਿੱਚ ਵੜਾਂਗੇ।
ਆ ਗਲੀ ਚ ਆਈ।
ਹੈ ਗਲੀ 'ਚ ਵੜ ਕੇ ਆਪਣਾ ਘਰ ਐਸਾ ਹੱਥ ਹੈ। ਹੈਲੋ, ਆ ਦਰਮਿਆਨਾ ਜਿਹਾ ਗੇਟ ਲੱਗਿਆ ਵਾ, ਉਹ ਬੜਾ ਮੁੰਡਾ ਅੱਗੇ ਹੋਏ।
ਹਾਂਜੀ
ਗਲੀ ਚ ਵੜ, ਗਲੀ ਚ।
ਹੋ ਤੇਰੀ ਸ਼ਰਧਾ ਨਾ ਜੋਤ ਜਗਾ
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਤੇਰੇ ਘਰੇ ਵੜ ਕੇ ਛੱਤਾਂ ਦੋ ਆ ਸੋਹਣਿਆ।
ਉਧਰ ਹੱਥ ਹੀ ਕੰਮ ਕਰਦਾ, ਉਧਰ ਤਾਂ ਖੱਤੀ ਕਰਦਾ।
ਹੈ ਮੇਰਾ ਮਾਲਕ ਸਾਈਂ ਲੋਕ ਕੀ ਦੱਸਦਾ, ਵੇਖ ਆਪਾਂ ਤੇਰੇ ਘਰੇ ਨਹੀਂ ਗਏ, ਘਰ ਤੇਰਾ ਇਹ ਹੈ। ਹੁਕਮ ਮੇਰੇ ਬਾਬੇ ਦਾ, ਕਹਿੰਦਾ ਬਾਬਾ ਜਿਹੜਾ ਬੰਦਾ ਖੜਾ ਸਾਹਮਣੇ ਇਹਦੀ ਪੁੱਛ ਛੇਤੀ ਨਿਕਲਦੀ ਨਹੀਂ। ਬੋਲ ਵੀਰੇ, ਨਹੀਂ ਨਿਕਲਦੀ ਨਾ, ਗਰਾਰੀ ਫਸ ਜਾਂਦੀ ਐ ਕਰਕੇ।
ਨਹੀਂ ਨਿਕਲਦੀ।
ਪਤਾ ਨਹੀਂ ਕਿਹੜੀ ਚੀਜ਼ ਆ ਜਿਹੜੀ ਬਾਬੇ ਦੀਆਂ ਬ੍ਰੇਕਾਂ ਫੇਲ ਕਰ ਦਿੰਦੀ ਹੈ। ਵੇਖ ਮੈਂ ਨਾ ਕਿਸੇ ਨੂੰ ਨਿੰਦਿਆ ਨਾ ਨਿੰਦਾ, ਸਾਰੇ ਬਾਬੇ ਮੇਰੇ ਭਰਾ ਹੈ। ਗੱਲ ਸਮਝ ਆ ਗਈ?
ਠੀਕ ਹੈ ਜੀ।
ਜੇ ਉਹਨਾਂ 'ਚ ਕੁਛ ਨਹੀਂ ਤਾਂ ਫਿਰ ਮੇਰੇ 'ਚ ਵੀ ਕੁਛ ਨਹੀਂ। ਗੱਲ ਸਮਝ ਆ ਗਈ? ਤੇ ਹਰੇਕ ਬਾਬੇ 'ਚ ਕੋਈ ਨਾ ਕੋਈ ਪਾਵਰ ਹੁੰਦੀ ਹੈ।
ਸਹੀ ਗੱਲ ਹੈ।
ਗੱਲ ਸਮਝ, ਜਿਹੜਾ ਭਗਤੀ ਕਰਦਾ ਉਹਦੇ 'ਚ। ਠੀਕ ਹੈ। ਹੁਕਮ ਮੇਰੇ ਮਾਲਕ ਦਾ, ਕਹਿੰਦਾ ਬਾਬਾ ਅੰਬਿਆ ਪਿਆ ਇਸ ਟਾਈਮ ਤੋਂ। ਬੋਲ ਵੀਰੇ, ਹੈ ਅੰਬਿਆ ਪਿਆ ਨਾ, ਸਾਰੇ ਰਾਹ ਬੰਦ ਹੋਏ ਪਏ ਆ ਤੇਰੇ। ਹੈ ਹੁਣ ਐਂ ਲੱਗਦਾ ਵੀ ਤੇਰਾ ਹੱਲ ਕਿਸੇ ਤੋਂ ਹੁੰਦਾ ਹੀ ਨਹੀਂ। ਕਮਰੇ ਐਵੇਂ ਲੱਗਦਾ ਨਾ? ਹਾਂ ਕਿਆ ਮੁੰਡਾ ਓਏ।
ਉਹ ਪੌਣ ਤੇਰੀ ਚੱਲੇ ਬਾਬਾ ਚੱਲਣਾ ਮੇਰੀਆਂ ਵੇ, ਹੋਈ ਜਾਣ ਗੱਲਾਂ ਬਾਬਾ ਤੇਰੀਆਂ ਤੇ ਮੇਰੀਆਂ, ਹੋਈ ਜਾਣ ਗੱਲਾਂ ਬਾਬਾ ਤੇਰੀਆਂ ਤੇ ਮੇਰੀਆਂ, ਹੋਈ ਜਾਣ ਗੱਲਾਂ ਬਾਬਾ ਤੇਰੀਆਂ ਤੇ ਮੇਰੀਆਂ। ਪੌਣ ਤੇਰੀ ਚੱਲੇ ਬਾਬਾ ਚੱਲਣਾ ਮੇਰੀਆਂ, ਓ ਤੇਰੀ ਚੱਲੇ ਬਾਬਾ ਚੱਲਣਾ ਮੇਰੀਆਂ, ਓ ਹੋਈ ਜਾਣ ਗੱਲਾਂ ਬਾਬਾ ਤੇਰੀਆਂ ਤੇਰੀਆਂ, ਨੀ ਤੇਰੀ ਸ਼ਰਧਾ ਨਾ ਜੋਤ ਜਗਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮੈਨੂੰ ਅੰਕਲ ਦੱਸੀ ਛੋਟੇ ਭਾਈ, ਹੈ ਜਦੋਂ ਤੂੰ ਫੋਨ ਕੀਤਾ ਹੁਣ ਐਡਰੈਸ ਪੁੱਛਿਆ ਹੋਣਾ ਕਿਸੇ ਨੇ, ਫੋਨ ਤੇ ਕੋਈ ਸੀਆਈਡੀ ਲਈ ਤੇਰੇ ਕੋਲੋਂ? ਕੋਈ ਕਿਸੇ ਨੇ ਤੇਰਾ ਨਾਂ ਐਡਰੈਸ ਪੁੱਛਿਆ? ਨਹੀਂ ਪੁੱਛਿਆ ਨਾ? ਹੈ ਮੈਨੂੰ ਇਹ ਗੱਲ ਦੱਸੀ, ਆ ਬਾਬਾ ਕਹਿੰਦਾ ਹਲਵਾਈ ਦਾ ਕੰਮ ਕੌਣ ਕਰਦਾ?
ਮੈਂ ਹੀ ਕਰਦਾ।
ਤੂੰ ਕਰਦਾ? ਖੁਰਚਣੇ ਜਿਹੜੇ ਮਾਰਦੇ ਹੁੰਦੇ ਆ ਸਬਜ਼ੀਆਂ 'ਚ, ਤੇਰਾ ਆਪਦਾ ਕੰਮ ਹੀ ਹੈ। ਹੈ ਹਾਂ ਕਿਆ ਮੁੰਡਾ ਓਏ।
ਹੋ ਮੁੰਡਾ ਭੋਲਿਆ ਕਿਸੇ ਹਲਵਾਈ ਦਾ ਵਾ, ਓ ਸਤ ਭਗਵਾਨੀ ਲੈ ਕੇ ਰੋਟੀ, ਸਤ ਭਗਵਾਨੀ ਲੈ ਕੇ ਰੋਟੀ, ਓ ਸਤ ਭਗਵਾਨੀ ਲੈ ਕੇ ਰੋਟੀ, ਆ ਤੇਰੀ ਮਥਾਜ ਲੱਗਦਾ ਕਿੱਥੇ ਗਰਮੀ ਕਿੱਥੇ।
ਬੋਲ ਬਾਬਾ ਸੱਚੇ ਦਰਬਾਰ ਕੀ। ਕਮਾਈ ਕਰਦਾ ਛੋਟੇ ਭਾਈ, ਰੱਜ ਕੇ ਕਰਦਾ ਬੋਲ, ਪਰ ਜਿੰਨੀ ਕਮਾਈ ਆਉਂਦੀ ਡਾਕਟਰਾਂ ਨੂੰ ਹੀ ਤੁਰੀ ਜਾਂਦੀ ਹੈ। ਹੈ ਕਹਿੰਦਾ ਬਾਬਾ ਕੱਲਾ ਨਹੀਂ, ਸਾਰਾ ਪਰਿਵਾਰ ਫੜਿਆ ਪਿਆ। ਬੋਲ ਹੈ ਕੱਲੇ ਕੱਲੇ ਜੀ ਨੂੰ ਪ੍ਰੋਬਲਮ ਆਈ ਪਈ ਹੈ। ਹੁਣ ਐਂ ਲੱਗਦਾ ਵੀ ਇਹ ਘਰ ਵੇਚ ਦਈਏ ਪਰੇ।
ਘਰ ਤਾਂ ਨਹੀਂ ਵੇਚਦੇ, ਵੇਚਦੇ ਨਹੀਂ ਹੈਗੇ, ਨਹੀਂ ਵੇਚਦੇ ਨਹੀਂ।
ਹੈ ਵਿਕਦਾ ਹੀ ਨਹੀਂ। ਹੈ ਮੈਨੂੰ ਇਹ ਗੱਲ ਦੱਸਾਂ, ਮੇਰੇ ਨੂੰ ਪੌਣ ਕੀਤ ਲੱਗਦੀ ਸੀ?
ਸਾਡੇ ਬਜ਼ੁਰਗਾਂ ਦੇ ਲੱਗਦੇ, ਬਜ਼ੁਰਗਾਂ ਦੇ ਪਹਿਲਾਂ, ਉਸ ਤੋਂ ਬਾਅਦ ਨਹੀਂ ਲਾਈ ਕਿਸੇ ਨੇ, ਲਾਈ ਨਹੀਂ।
ਹੈ ਬਜ਼ੁਰਗ ਤਾਂ ਗਏ, ਉਸ ਤੋਂ ਬਾਅਦ ਕੀਤ ਲੱਗਦੀ ਸੀ? ਹੈ ਕਿਸੇ ਤੇ ਨਹੀਂ ਲਾਈ। ਅਸਰ ਕਿਹਨੂੰ ਹੁੰਦਾ ਸੀ?
ਅਸਰ ਤਾਂ ਸਾਡੇ ਦੋ ਤਿੰਨ ਜਣਿਆਂ ਨੂੰ ਹੋ ਜਾਂਦੇ।
ਤਿੰਨਾਂ ਜਣਿਆਂ ਨੂੰ ਹੋ ਜਾਂਦਾ ਅਸਰ, ਮਤਲਬ ਉੱਡਣ ਲੱਗ ਪੈਂਦੇ ਆ
ਬਸ ਊਂ ਬੈਠੇ ਬੈਠੇ ਜਿਵੇਂ ਆਪਾਂ ਕਹਿੰਦੇ ਵੀ ਸੰਦੂਕ ਜਿਹਾ ਹੋ ਗਈ।
ਤੇ ਉਹੀ ਹੁੰਦਾ। ਪੌਣ ਕੀ ਹੁੰਦੀ ਹੈ? ਹੈ ਹੋਰ ਪੌਣ ਚੱਕ ਕੇ ਕੋਈ ਕੋਟਲੇ ਵਾਲਾ ਕੋਟਲੇ ਨੂੰ ਲੈ ਜਾਂਦਾ ਹੈ, ਤੇ ਬਾਬਾ ਹਨੂਮਾਨ ਸਾਲਾ ਸਾਹਿਬ ਨੂੰ ਲੈ ਜਾਂਦਾ।
ਹਾਂ ਗੱਲ ਸੀ।
ਜਿਹੜੀ ਪੌਣ ਹੁੰਦੀ ਅਸਰ ਹੀ ਹੁੰਦਾ ਇਹ ਹੈ, ਦੋ ਦੋ ਜਣਿਆਂ ਨੂੰ ਹੋ ਜਾਂਦਾ ਅਸਰ ਇਹ ਹੈ। ਮੈਨੂੰ ਇਹ ਗੱਲ ਦੱਸੀ, ਅਸਰ ਨੂੰ ਅਸਰ ਹੋ ਜਾਂਦਾ ਤੇ ਗੱਲ ਕਿਹਦੀ ਕਹੀ ਪੂਰੀ ਹੋ ਜਾਂਦੀ ਸੀਗੀ?
ਤਿੰਨ ਚਾਰ ਦਿਨਾਂ ਸਾਡੀ ਹੋ ਜਾਂਦੀ ਘਰ।
ਤਿੰਨਾਂ ਜਣਿਆਂ ਦੀ ਪੂਰੀ ਹੁੰਦੀ ਹੈ, ਸਾਰੇ ਬਾਬੇ ਹੀ ਆ, ਅਵਲ ਪੂਰੀ ਤਾਂ ਬਾਬਿਆਂ ਦੀ ਹੁੰਦੀ ਹੈ।
ਹਾਂਜੀ, ਜਿਵੇਂ ਕੋਈ ਕਹਿੰਦਾ ਵੀ ਹਾਂ ਗੱਲਬਾਤ ਉੱਕਣੀ ਹੁੰਦੀ।
ਜੇ ਕੋਈ ਸੰਗਤ ਨੂੰ ਕਹਿੰਦਾ ਜਾਓ ਤੁਹਾਡਾ ਕੰਮ ਹੋ ਗਿਆ, ਤਾਂ ਕੰਮ ਹੋ ਜਾਂਦਾ ਸੀ।
ਹਾਂਜੀ
ਹੈ ਹੁਕਮ ਮੇਰੇ ਮਾਲਕ ਦਾ। ਕਹਿੰਦਾ ਬਾਬਾ ਪੁੱਛ ਕਿਉਂ ਨਹੀਂ ਨਿਕਲਦੀ? ਕਹਿੰਦਾ ਓਏ ਗੱਦੀ ਵਾਲਾ ਸਾਧ ਬਾਹਲਾ ਕੱਬਾ ਹੈ। ਗੱਦੀ ਸੀਗੀ ਮਗਰ ਹੈ, ਗੱਦੀ ਕਾਲੇ ਰੰਗ ਦੀ ਸੀਗੀ।
ਖੜ ਕੇ ਮੱਥਾ ਟੇਕ ਸਾਰੇ ਪਈ ਆ।
ਹਾਂਜੀ ਕਹੋ ਜੀ।
ਹਾਂਜੀ।
ਹੋ ਤੁਰਿਆ ਜਾਵੇ ਮੁਸਾਫਰ ਆਪਣੇ ਨਾਲ, ਆ ਛਾਪਾ ਛੱਲੇ ਲਾ ਕੇ ਤੁਰੀ, ਛਾਪਾ ਛੱਲੇ ਲਾ ਕੇ ਤੁਰੀ, ਛਾਪਾ ਛੱਲੇ ਲੈ ਕੇ। ਆ ਕਮਲੀ ਮਟਕ ਮਟਕ ਕੇ,
ਬਜ਼ੁਰਗਾਂ ਤੋਂ ਬਾਅਦ ਗੱਦੀ ਇੱਕ ਵਾਰੀ ਬੰਦ ਹੋ ਗਈ ਸੀਗੀ
ਆਹ ਮੁਕਾ ਦੇਣਾ।
ਹਾਂਜੀ ਹਾਂਜੀ
ਹੈ, ਉਸ ਤੋਂ ਬਾਅਦ ਫੇਰ ਪ੍ਰੋਬਲਮ ਆ ਗਈ ਹੈ।
ਹਾਂਜੀ
ਜਦੋਂ ਫੇਰ ਪ੍ਰੋਬਲਮ ਆ ਗਈ ਫਿਰ ਗੱਦੀ ਚੱਕ ਲਈ ਹੈ।
ਹਾਂਜੀ
ਗੁਰੂ ਬਣਾਇਆ ਸੀ।
ਹਾਂਜੀ। ਗੁਰੂ ਨਹੀਂ ਬਣੇ, ਉਹ ਜਾਂਦੇ ਹੁੰਦੇ ਜਿਵੇਂ ਆਪਾਂ ਕੰਮ ਕਰ ਲਈਏ।
ਚਲੋ ਜਾਂਦੇ ਹੋ ਵਧੀਆ ਗੱਲ ਹੈ, ਮੇਰੇ ਕਿਸੇ ਭਰਾ ਕੋਲੇ ਜਾਂਦੇ ਹੋਵੋਗੇ, ਆਪਾਂ ਨਾਂ ਨਹੀਂ ਲੈਣਾ ਕਿਸੇ ਦਾ। ਸਾਰੇ ਮੈਂ ਪਹਿਲਾਂ ਕਿਹਾ ਵੀ ਆਪਾਂ ਕਿਸੇ ਦੀ ਗੱਲ ਕਰਨੀ ਨਹੀਂ ਹੈ, ਪਰ ਗਿਆ ਤਾਂ ਵਧੀਆ ਬਾਬਿਆਂ ਕੋਲੇ ਹੀ ਹੈ।
ਹਾਂਜੀ ਹਾਂਜੀ ਹਾਂਜੀ
ਹੈ ਜਿਹੜੇ ਨਾਮਵਾਰ ਬਾਬੇ ਸਾਰਾ ਉਹਨਾਂ ਕੋਲੇ ਜਾ ਕੇ ਆਇਆ, ਪਰ ਕਹਾਣੀ ਲੋਟ ਆਈ ਨਹੀਂ ਹੈ।
ਨਹੀਂ
ਸਭ ਤੋਂ ਪਹਿਲਾਂ ਗੱਦੀ ਦੀ ਸਮਝ ਆਈ ਵੀ ਗੱਦੀ 'ਚ ਕੀ ਹੈ। ਬੋਲ ਵੀਰੇ, ਨਾ ਤੈਨੂੰ ਕਿਸੇ ਨੇ ਦੱਸਿਆ ਵੀ ਗੱਦੀ 'ਚ ਕੀ ਹੈ।
ਨਹੀਂ
ਸਭ ਤੋਂ ਪਹਿਲਾਂ ਗੱਦੀ 'ਚ ਇੱਕ ਬਜ਼ੁਰਗ ਖੜਾ ਉੱਚੇ ਲੰਮੇ ਕੱਦ ਦਾ ਹੈ, ਚਾਦਰ ਕੁੜਤਾ ਪਾਇਆ ਹੋਇਆ ਇਹਦੇ ਹੈਗਾ।
ਹਾਂਜੀ
ਹਾਂ ਚੱਕ ਮੁੰਡਾ ਓਏ।
ਆ ਚੇਲੇ ਦੀ ਛਾਤੀਆਂ ਦੀ, ਚੇਲੇ ਦੀ ਛਾਤੀਆਂ ਦੀ, ਬਾਬਾ ਨਾ ਕਿੱਥੇ ਦਾ ਜਾਣੇ ਵਾਲਾ ਪੀਰ, ਓਏ ਜਾਣੇ ਕਿੱਥੇ ਦਾ ਬਾਬਾ ਨਾ ਜਾਣੇ ਕਿੱਥੇ ਦਾ ਬਾਬਾ
ਇਸ ਬਜ਼ੁਰਗ ਦੇ ਨਾਲ ਸਾਰੇ ਕਹਿੰਦੇ ਕਹਾਉਂਦੇ ਦੇਵਤੇ ਆ। ਬੋਲ ਵੀਰੇ। ਹੈ ਕਹਿੰਦਾ ਬਾਬਾ ਉਹ ਜਦੋਂ ਗੱਲ ਉੱਠੀ ਆ ਤੇਰੀ ਗੱਲ ਵੀ ਪੂਰੀ ਹੋਣ ਲੱਗ ਪਈ ਸੀ। ਹੈ ਜਿਹੜੀ ਗੱਲ ਕਹਿੰਦਾ ਸੀ ਪੂਰੀ ਹੋ ਜਾਂਦੀ ਸੀ। ਹੈ ਮਾੜਾ ਮੋਟਾ ਕਿਸੇ ਨੂੰ ਕਹਿਣ ਵੀ ਲੱਗ ਪਿਆ ਸੀ, ਕੰਮ ਵੀ ਕਰਨਾ ਪਿਆ ਮਾੜਾ ਮੋਟਾ। ਹੈ ਹੈਲੋ,
ਹਾਂਜੀ ਹਾਂ,
ਲੋਕਾਂ ਦੇ ਸਵਾਰੀ ਗਏ ਪਰ ਆਪਦਾ ਨਹੀਂ ਸਵਾਰਿਆ ਗਿਆ। ਬੋਲ ਵੀਰੇ, ਆਪਦਾ ਵਿਗੜਦਾ ਹੀ ਤੁਰਿਆ ਗਿਆ।
ਸਹੀ ਗੱਲ ਹੈ।
ਹੁਣ ਇਸ ਟਾਈਮ ਮੈਂ ਹੱਲਾ ਵਿਗੜਿਆ ਗਿਆ ਵੀ ਸਾਰਾ ਘਰ ਵੱਜ ਗਿਆ ਕਰਕੇ। ਬੋਲ ਵੀਰੇ, ਸਾਰਾ ਘਰ ਵੱਜ ਗਿਆ। ਹੁਣ ਤੈਨੂੰ ਸਮਝ ਨਹੀਂ ਆਉਂਦੀ ਵੀ ਕਹਾਣੀ ਕੀ ਹੈ। ਪਹਿਲਾ ਨੁਕਸ ਤਾਂ ਵੀਰੇ ਗੱਦੀ ਦਾ ਬਣਿਆ ਪਿਆ ਘਰੇ। ਗੱਲ ਸਮਝ ਆ ਗਈ? ਪਹਿਲਾ ਨੁਕਸ ਗੱਦੀ ਦਾ ਬਣਿਆ ਪਿਆ, ਗੱਦੀ ਸਹੀ ਤਰੀਕੇ ਨਾਲ ਲੱਗੀ ਨਹੀਂ।
ਠੀਕ ਹੈ ਜੀ।
ਗੱਲ ਸਮਝ ਆ ਗਈ? ਪਹਿਲਾ ਨੁਕਸ ਤਾਂ ਇਹ ਬਣਿਆ ਪਿਆ। ਦੂਜੀ ਗੱਲ ਹੋਰ ਭਾਲ ਮੁੰਡਿਆ ਓਏ,
ਆ ਜਾ ਉਧਰ। ਹਾਏ ਉਲਝਾਣੀ ਤੰਬ ਨੇ ਬਾਬਾ ਵੇ ਉਲਝੀ ਪੈਤਾਣੀਆਂ ਕੋਟਲੇ ਕਰ ਪਾਲਿਆ ਹਾਕਮ ਜਾਣੀਆਂ
ਘਰ ਨੂੰ ਰੱਜ ਕੇ ਪਰੇਸ਼ਾਨ ਹੋ ਗਿਆ ਹੈ। ਮੈਨੂੰ ਇੱਕ ਗੱਲ ਦੱਸੀ, ਘਰ ਦੇ ਵਿੱਚ ਜੀਆਂ ਦੇ ਸਰੀਰ ਫੜੇ ਪਏ ਆ। ਹੈ ਆ ਸਿਰ ਨੂੰ ਨੁਕਸ ਕਿਹਦੇ ਬਣਿਆ ਪਿਆ?
ਇਹ ਵੀ ਦੋ ਤਿੰਨ ਜਣੇ
ਦੋ ਤਿੰਨ ਜਣਿਆਂ ਦਾ ਬਣਿਆ ਪਿਆ। ਹੈ ਆ ਦੌਰੇ ਨੂੰ ਦੌਰਾ ਕਿਹਨੂੰ ਪੈ ਜਾਂਦਾ?
ਇਹ ਮੁੰਡੇ ਨੂੰ
ਮੁੰਡੇ ਨੂੰ ਪੈਂਦਾ। ਹੈ ਕਹਿੰਦਾ ਬਾਬਾ ਦੌਰਾ ਪੈਣੋਂ ਹਟਿਆ ਹੀ ਨਹੀਂ। ਬੋਲ ਵੀਰੇ, ਦਵਾਈ ਵੀ ਲੈ ਲਈ, ਦਵਾ ਵੀ ਲੈ ਲਈ, ਰੱਜ ਕੇ ਸੁੱਖਾ ਵੀ ਲਾ ਕੇ ਵੇਖ ਲਈਆਂ, ਪਰ ਮੁੰਡੇ ਨੂੰ ਦੌਰਾ ਪੈਣੋਂ ਨਹੀਂ ਹਟਿਆ। ਬੋਲ ਵੀਰੇ। ਹੈ ਕਹਿ ਮੁੰਡਿਆ ਓਏ,
ਆਏ ਮੁੰਡਾ ਬਜਾ ਬਜਾ ਮੁੰਡਾ। ਉਹ ਮੰਗੇ ਕੋਟਲਾ ਨੂੰ ਪੀਰ ਮੇਰਾ ਕੇ ਪਰਵਾਈ ਦਾ,
ਕੋਈ ਟਾਈਮ ਸੀ ਮੁੰਡਾ ਜਮਾ ਚੰਗਾ ਭਲਾ ਸੀਗਾ। ਬੋਲ ਵੀਰੇ, ਇਹਦਾ ਸਿਰ ਵੀ ਨਹੀਂ ਦੁਖਦਾ ਸੀਗਾ।
ਠੀਕ ਹੈ।
ਹੈ ਗੁੱਸਾ ਤਾਂ ਨਹੀਂ ਕਰਦੇ? ਇਹ ਤੁਹਾਡੇ ਪੈਰੋਂ ਕੰਮ ਹੋ ਗਿਆ, ਮੁੰਡੇ ਨੂੰ ਪ੍ਰੋਬਲਮ ਪੈ ਗਈ, ਤੁਹਾਡੇ ਪੈਰੋਂ ਪੈ ਗਈ। ਹੈ ਮੈਨੂੰ ਇਹ ਗੱਲ ਦੱਸੀ, ਆ ਗੱਦੀ ਨਾਲ ਛੇੜਛਾੜ ਕੀਤੀ ਸੀ?
ਚਲਾਉਣ ਬਾਰੇ।
ਹਾਂ, ਗੱਦੀ ਨਾਲ ਕੀਤੀ ਸੀ ਹੈ, ਮੁੰਡੇ ਨੂੰ ਪ੍ਰੋਬਲਮ ਉਹ ਤੋਂ ਬਾਅਦ ਆਉਣ ਲੱਗੀ ਹੈ। ਹੈ ਉਹ ਤੋਂ ਬਾਅਦ ਆਉਣ ਲੱਗੀ ਕਿ ਉੱਥੇ ਹੀ ਆਉਣ ਲੱਗ ਪਈ ਸੀ?
ਨਹੀਂ, ਉਹ ਬਾਅਦ ਚ ਆਉਣ ਲੱਗੀ।
ਹੈ ਇੱਕ ਤਾਂ ਗੱਦੀ ਹਿੱਲ ਗਈ ਵੀਰੇ ਪੂਰੀ ਫੁੱਲ, ਗੱਦੀ ਦੇ ਵਿੱਚ ਝਾ ਬਣ ਗਿਆ ਸਾਰਾ ਫੁੱਲ, ਜਿਹੜਾ ਮੁੰਡੇ ਨੂੰ ਦੌਰਾ ਪੈਣ ਲੱਗ ਪਿਆ। ਦੂਜੇ ਨੰਬਰ ਤੇ ਮੈਨੂੰ ਇਹ ਗੱਲ ਦੱਸੀ, ਘਰ ਦੇ ਵਿੱਚ ਕਿਸੇ ਨੂੰ ਕਿਸੇ ਜਨਾਨੀ ਦਾ ਭੁਲੇਖਾ ਪੈਂਦਾ?
ਹਾਂ, ਪੈਂਦਾ।
ਪੈਂਦਾ ਜਨਾਨੀ ਦਾ ਭੁਲੇਖਾ? ਜਿਵੇਂ ਘਰੇ ਕੋਈ ਤੁਰਿਆ ਫਿਰਦਾ ਹੁੰਦਾ ਭੁਲੇਖਾ ਲੱਗਦਾ, ਪੱਟੇ ਮੁੰਡਿਆ ਕੌਣ ਹੋਵੇ।
ਆ ਬਾਣੀ ਨੂੰ ਬਾਣੀ ਵਰਗੀ ਕਰਨੀ ਨਾ ਪਤਾ।
ਬੋਲੋ ਬਾਬਾ ਸੱਚੇ ਦਰਬਾਰ ਕੀ। ਇੱਕ ਜਨਾਨੀ ਹਾਜ਼ਰ ਹੋ ਗਈ, ਕਹਿੰਦੀ ਬਾਬਾ ਮੈਂ ਮਰ ਗਈ ਕਚੀਲ, ਤੇ ਕਹਿੰਦੀ ਮੈਂ ਘਰ ਦੇ ਵਿੱਚ ਪਕੜ ਪਾ ਲਈ ਐਂ ਕਰਕੇ। ਬੋਲ, ਹੈ ਹੈਗੀ ਐ?
ਹੈਲੋ, ਹੈਗੀ ਹੈ ਜੀ।
ਹੈਗੀ ਐ? ਤੁਹਾਡੀ ਐ ਕਿ ਸਾਡੀ ਐ?
ਸਾਡੀ ਵੀ ਨਹੀਂ ਹੈਗੀ ਨਾ ਤੁਹਾਡੇ, ਬਾਹਰੋਂ ਹੀ ਹੈ।
ਬਾਹਰੋਂ ਕਿੱਥੋਂ, ਕੈਨੇਡਾ ਚੋਂ?
ਕਿਸੇ ਦੀ ਗਾਂਢ ਗੁਆਂਢ ਲਵੇ ਲੋਟ ਕਰ, ਸਾਡੇ ਨਹੀਂ ਹੈਗੀ।
ਕੋਈ ਗੱਲ ਨਹੀਂ, ਜੇ ਤੁਹਾਡੇ ਘਰੇ ਫਿਰਦੀ ਹੁਣ ਤਾਂ ਤੁਹਾਡੀ ਆ ਇਹ ਗੱਲ ਸਮਝ ਆ ਗਈ ਹੈ। ਇੱਕ ਨੁਕਸੇ ਪਾਈ ਬੈਠੀ ਆ। ਦੂਜਾ ਗੱਲ ਹੋਰ ਦੱਸ ਮੈਨੂੰ, ਘਰ ਦੇ ਵਿੱਚ ਨੂੰ ਸਮੈਲ ਜੀ ਆਉਣ ਲੱਗ ਪੈਂਦੀ ਹੈ?
ਹੁਣ ਨਹੀਂ ਆਉਂਦੀ, ਪਹਿਲਾਂ ਆਉਂਦੀ ਸੀ।
ਪਹਿਲਾਂ ਆਉਂਦੀ ਸੀਗੀ ਹੈ, ਕਿਤੇ ਫਰਕ ਵੀ ਪੈ ਗਈ ਸੀ?
ਸੀਗੇ ਦੋ ਤਿੰਨ ਜਣੇ ਮਾੜੀ ਮੋਟੀ ਸਫਾਈ।
ਸਾਰਾ ਤਿੰਨ ਜਣਿਆਂ ਨੂੰ ਹੁੰਦਾ ਉਦੋਂ ਕੰਮ ਹੁੰਦਾ।
ਤਿੰਨਾਂ ਦੇ ਤਵੀਤ ਪੱਕਾ।
ਚਲੋ ਕਹੋ ਜੀ,
ਓ ਤੇਰੇ ਦਰ ਉੱਤੇ ਆ ਕੇ ਅੰਡੇ ਲਾਣੀਏ, ਓ ਸੋਹਣੀ ਲੈ ਕੇ ਲੱਗਦੀ, ਓ ਫਿਰਦੀ ਮਸਾਣੀ ਗੇੜੇ ਮਾਰਦੀ, ਹਾਏ ਫਿਰਦੀ ਮਸਾਣੀ ਗੇੜੇ ਮਾਰਦੀ। ਹਾਂ।
ਬੋਲੋ ਬਾਬਾ ਤੇਰੇ ਸੱਚੇ ਦਰਬਾਰ ਕੀ। ਘਰ ਦੇ ਵਿੱਚ ਜਿਵੇਂ ਕੋਈ ਸਮਾਨ ਵੇਖ ਲੈਂਦੇ, ਖੂਨ ਦੇ ਛਿੱਟੇ ਵਗੈਰਾ ਵੇਖੇ ਸੀ ਕਿਸੇ ਨੇ?
ਕਾਫੀ ਚਿਰ ਪਹਿਲਾਂ ਆਏ।
ਵੇਖੇ ਸੀਗੇ ਹੈ? ਤੈਨੂੰ ਪਤਾ ਬਾਬੇ ਘੋਰੀ ਦਾ ਪਹਿਰਾ ਲੱਗਾ ਪਿਆ ਘਰੇ ਹੈ, ਪਤਾ ਤੈਨੂੰ ਸਾਰਾ ਕੁਛ ਹੀ ਹੈ, ਪਰ ਲੋਟ ਨਹੀਂ ਆਉਂਦਾ ਕੰਮ ਹੈ। ਇੱਕ ਤਾਂ ਬਾਬਾ ਘੋਰੀ, ਇੱਕ ਮਾਈ ਮਸਾਣੀ ਦੇ ਬੁੱਕਲ 'ਚ ਜਨਾਨੀ, ਠੀਕ ਹੈ। ਤੀਜਾ ਗੱਦੀ ਦਾ ਰੌਲਾ ਪੂਰਾ ਫੁੱਲ ਹੈ, ਇੱਕ ਮਾਈ ਕਾਲਖਾਂ ਦਾ ਰੌਲਾ, ਜਿਹਨੇ ਵੀਰੇ ਤੈਨੂੰ ਉਲਝਾ ਲਿਆ ਸਾਰਿਆਂ ਨੂੰ ਐਂ ਕਰਕੇ ਹੈ। ਤੇ ਜੇ ਤੇਰਾ ਕੰਮ ਹੋ ਜਾਏ ਸੈੱਟ, ਇੰਨੀ ਸੰਗਤ ਸੁਣਦੀ ਹੈ, ਜੇ ਤੇਰੇ ਪੁੱਤ ਨੂੰ ਦੌਰਾ ਪੈਣਾ ਹੋ ਜਾ ਬੰਦ ਤੇ ਘਰ ਹੋ ਜਾਏ ਸਹੀ ਹੈ, ਤੇ ਖੁਰਚ ਨੂੰ ਛੱਡ ਦੇਗਾ?
ਉਹ ਤਾਂ ਨਹੀਂ ਛੱਡ ਰਹੀ, ਉਹਦਾ ਕਰਾਂਗੇ ਕੰਮ, ਉਹ ਤਾਂ ਜੱਦੀ।
ਉਹ ਨਹੀਂ ਤੈਨੂੰ ਹੋਰ ਕੰਮ ਲਾ ਦਾਂਗੇ,
ਠੀਕ ਹੈ, ਜ਼ਿਆਦਾ ਉਹ ਤਾਂ ਹੁਣ ਜੱਦੀ ਪੋਸਤੀ ਇਹੀ ਹੈ।
ਗੱਦੀ ਚੱਕ ਲਓਗੇ?
ਹਾਂਜੀ, ਚੱਕ ਲਾਂਗੇ।
ਬਾਬਾ ਬਣਨਾ ਪਊਗਾ ਇੱਕ ਜਣੇ ਨੂੰ, ਭਾਵੇਂ ਮੁੰਡੇ ਨੂੰ ਬਣਾ ਦੀ, ਭਾਵੇਂ ਆਪ ਆਂਦਾ, ਜ਼ਰੂਰੀ ਨਹੀਂ ਸਿਰ ਘੁਮਾ ਕੇ ਪੁੱਛਿਆ ਕਰਨੀਆਂ, ਪਰ ਇੱਕ ਨੂੰ ਗੱਦੀ ਨਸ਼ੀਨ ਹੋਣਾ ਪਊਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹੋ ਜਾਓਗੇ? ਚੱਕ ਲਾਂ ਗੱਦੀ ਹੈ। ਜੇ ਕੱਲ ਤੋਂ ਮੁੰਡੇ ਨੂੰ ਦੌਰਾ ਨਾ ਪਵੇ, ਬੋਲ ਕਿੰਨੇ ਦਿਨ ਤਜਰਬਾ ਵੇਖਣਾ?
ਹਾਂਜੀ। ਹਾਂਜੀ। ਉਹ ਇਹ ਨਹੀਂ ਪਤਾ ਜਿਵੇਂ ਆਪਾਂ ਕਹੀਏ ਜਿਵੇਂ ਮਹੀਨਾ, 2 ਮਹੀਨੇ, 3 ਮਹੀਨੇ ਵੀ ਲੰਘ ਜਾਂਦੇ ਜੀ।
ਤੂੰ ਦੱਸ ਵੀ ਕਿੰਨਾ ਟਾਈਮ ਤਜਰਬਾ ਵੇਖਣਾ?
ਤਜਰਬਾ ਤਾਂ ਕੀ ਠੀਕ ਹੀ ਕਰ ਦੂ ਬਸ। ਆਪਾਂ ਤਜਰਬਾ ਕਿਹੜਾ ਲੈਣਾ ਹੈ ਕਰੀ।
ਜਿਉਂਦਾ ਦਾ ਪਹਿਲਾ ਬੰਦਾ ਜਿਹੜਾ ਕਹਿੰਦਾ ਤਜਰਬਾ ਨਹੀਂ ਲੈਣਾ, ਜਿਹੜਾ ਕਹਿੰਦਾ ਪਹਿਲਾਂ ਜਾਣਨ ਜਿਹਾ ਵਿਖਾ ਮਾੜਾ ਜਿਹਾ।
ਆਹੋ। ਨਾ, ਉਹਦਾ ਕੀ ਫਾਇਦਾ ਜੀ, ਆਪਾਂ ਕਹਿ 6 ਮਹੀਨੇ ਕਹੇ, 4 ਮਹੀਨੇ ਤੁਸੀਂ ਕਰ ਦੋਗੇ, ਫਿਰ ਉਹੀ ਕੰਮ ਮੁੜ ਕੇ।
ਤੇਰਾ ਪੁੱਤ ਹੋ ਜਾਊਗਾ ਠੀਕ। ਇੱਕ ਤਾਂ ਬਾਬੇ ਘੋਰੀ ਦਾ ਮਸਲਾ ਹੱਲ ਕਰਾ ਲਾ ਛੋਟੇ ਭਾਈ, ਦੂਜਾ ਜਨਾਨੀ ਦਾ ਮਸਲਾ ਹੱਲ ਕਰਾ ਲਾ ਤੇ ਤੀਜਾ ਗੱਦੀ ਦਾ ਮਸਲਾ ਹੱਲ ਕਰਾ ਲਾ।
ਵਿਖਾ ਦੇ ਫਿਰ ਮੋਰ ਤੋਂ ਮੁੜੀ ਆ।
ਠੀਕ ਹੈ ਜੀ।
ਜਿੱਦੇ ਇਹ ਮਸਲੇ ਹੱਲ ਹੋ ਗਏ, ਉਹਦੇ ਕਹਾਣੀ ਸੈੱਟ ਹੋ ਜਾਊਗੀ।
ਠੀਕ ਹੈ ਜੀ।
ਗੱਲ ਸਮਝ ਚ ਆ ਗਈ? ਆਹੀ ਪੁੱਛਣਾ ਸੀਗਾ ਹੈ।
ਲਾ ਦੇ ਫਿਰ ਮੋਰ ਤੋਂ ਮੁੜੀ ਆ।
ਲੈ ਐਂ ਕਰੀ, ਮੈਨੂੰ ਕੱਲ ਨੂੰ ਫੋਨ ਕਰ ਲਈ, ਇੱਕ ਛੋਟਾ ਜਿਹਾ ਕੰਮ ਦੱਸੂਗਾ ਤੈਨੂੰ, ਦੱਸੂਗਾ 50 ਰੁਪਈਆ ਦਾ।
ਠੀਕ ਹੈ ਜੀ।
ਉਹਦੇ ਨਾਲ ਇੱਕ ਵਾਰੀ ਘਰ 'ਚ ਸ਼ਾਂਤੀ ਆ, ਤੈਨੂੰ ਪਤਾ ਲੱਗ ਜੂ ਵੀ ਘਰ 'ਚ ਫਰਕ ਪੈ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਬਸ ਸਾਰ ਕੀ ਨਾ ਬੜੀ ਬਾਬਾ ਆਉਂਦੇ
ਗੱਲ ਸਮਝ ਆ ਗਈ? ਉਹ ਤੋਂ ਬਾਅਦ ਦੁਬਾਰਾ ਮੇਰੇ ਕੋਲੇ ਆ ਜੀ।
ਠੀਕ ਹੈ ਜੀ।
ਕਰਕੇ ਆਉਂਦੇ ਬੰਦੇ।
ਚੌਂਕੀ ਮੈਂ ਕਿਸੇ ਤੋਂ ਭਰਾਉਂਦਾ ਨਹੀਂ।
ਹਾਂਜੀ।
ਇੱਕ ਵਾਰੀ ਬੰਦਾ ਆ ਗਿਆ, ਕੰਮ ਮੋਰਚਾ ਫਤਿਹ।
ਠੀਕ ਹੈ ਜੀ।
ਗੱਲ ਸਮਝ ਆ ਗਈ? ਮੈਨੂੰ ਕੱਲ ਨੂੰ ਫੋਨ ਕਰ ਲਈ, ਕੱਲ ਨੂੰ ਹੱਲ ਦੱਸ ਦੂੰਗਾ, ਮਾਲਕ ਕਿਰਪਾ ਕਰ ਦੂੰਗਾ।
ਠੀਕ ਹੈ ਜੀ।
ਠੀਕ ਹੈ? ਆਹ ਗੱਲਬਾਤ ਹੈ ਤੇ ਜਾਂ ਛੁੱਟੀ ਆ, ਭੱਜ ਆ ਜਾ। ਠੀਕ ਹੈ, ਚਲੋ ਭਾਈ ਭੱਜੋ।